ਰੈੜੀ। ਬ੍ਰਹਮ ਗਿਆਨੀ ਭਾਈ ਲਾਲੋ ਜੀ ਦਾ ਕੋਈ ਬਹੁਤ ਜ਼ਿਆਦਾ ਇਤਿਹਾਸ ਨਹੀਂ ਮਿਲਦਾ ਡੰਡੀ। ਇਸ ਬਾਰੇ ਕੁਝ ਕੁ ਵਿਦਵਾਨਾਂ ਵੱਲੋਂ ਭਾਈ ਲਾਲੋ ਜੀ ਦਾ ਜ਼ਿਕਰ ਕੀਤਾ ਹੈ ਡੰਡੀ। ਇਸ ਦੇ ਨਾਲ ਹੀ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਵਿੱਚ ਭਾਈ ਲਾਲੋ ਅਤੇ ਮਲਕ ਭਾਗੋ ਵਾਲੀ ਸਾਖੀ ਵਿੱਚ ਵੀ ਥੋੜ੍ਹੀ ਜਾਣਕਾਰੀ ਦਿੱਤੀ ਗਈ ਹੈ ਡੰਡੀ। ਇਸ ਮੁਤਾਬਕ ਜਦੋਂ ਬਾਬਾ ਨਾਨਕ ਜੀ ਨੇ ਸੰਸਾਰ ਦਾ ਕਲਿਆਣ ਕਰਨ ਲਈ ਚਾਰ ਉਦਾਸੀਆਂ ਆਰੰਭ ਕੀਤੀਆਂ ਤਾਂ ਤਿੰਨ ਉਦਾਸੀਆਂ ਸਮੇਂ ਬਾਬਾ ਨਾਨਕ ਜੀ ਭਾਈ ਲਾਲੋ ਦੇ ਕੋਲ ਗਏ ਸਨ ਡੰਡੀ। ਇਤਿਹਾਸ ਮੁਤਾਬਕ ਭਾਈ ਲਾਲੋ ਜੀ ਗੁਰੂ ਨਾਨਕ ਜੀ ਦੇ ਉਹਨਾਂ ਸਿੱਖਾਂ ਵਿੱਚੋਂ ਹਨ, ਜਿਨ੍ਹਾਂ ਨੂੰ ਭਾਈ ਦੀ ਪਦਵੀ ਨਾਲ ਸਨਮਾਨਿਆ ਗਿਆ ਡੰਡੀ। ਭਾਈ ਲਾਲੋ ਜੀ ਹਮੇਸ਼ਾ ਗੁਰੂ ਪਿਆਰ ਵਿੱਚ ਰਮੇ ਰਹਿੰਦੇ ਸਨ ਅਤੇ ਸੇਵਾ ਭਾਵਨਾ ਨਾਲ ਜ਼ਿੰਦਗੀ ਗੁਜ਼ਾਰ ਰਹੇ ਸਨ ਡੰਡੀ। ਇਸੇ ਕਾਰਨ ਉਹਨਾਂ ਦਾ ਨਾਂ ਇਤਿਹਾਸ ਵਿੱਚ ਬਹੁਤ ਹੀ ਅਦਬ ਅਤੇ ਸਤਿਕਾਰ ਨਾਲ ਲਿਆ ਜਾਂਦਾ ਹੈ ਡੰਡੀ। ਜਾਣਕਾਰੀ ਮੁਤਾਬਕ ਇਸ ਬਾਰੇ ਭਾਈ ਕਾਨ੍ਹ ਸਿੰਘ ਨਾਭਾ ਆਪਣੀ ਮਹਾਨ ਰਚਨਾ ਮਹਾਨ ਕੋਸ਼ ਵਿੱਚ ਲਿਖਦੇ ਹਨ ਕਿ ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਵੱਲੋਂ ਭਾਈ ਦੀ ਪਦਵੀ ਮਿਲੀ, ਉਹ ਸਨ ਭਾਈ ਮਰਦਾਨਾ ਜੀ, ਭਾਈ ਬੁੱਢਾ ਜੀ ਅਤੇ ਭਾਈ ਲਾਲੋ ਜੀ ਡੰਡੀ। ਭਾਈ ਲਾਲੋ ਜੀ ਇਹ ਪਦਵੀ ਹਾਸਲ ਕਰਨ ਵਾਲਿਆਂ ਵਿੱਚ ਗੁਰੂ ਜੀ ਦੇ ਸਭ ਤੋਂ ਪਿਆਰੇ ਗੁਰਸਿੱਖ ਸਨ ਡੰਡੀ। ਭਾਈ ਲਾਲੋ ਜੀ ਦਾ ਜਨਮ 1452 ਈਸਵੀ ਨੂੰ 11 ਅੱਸੂ ਨੂੰ ਰੈੜੀ ਪਿਤਾ ਭਾਈ ਜਗਤ ਰਾਮ ਅਤੇ ਮਾਤਾ ਖੇਮ ਕੌਰ ਦੇ ਗ੍ਰਹਿ ਸੈਦਪੁਰ ਏਮਨਾਬਾਦ ਤਰਖਾਣ ਪਰਿਵਾਰ ਵਿੱਚ ਹੋਇਆ ਡੰਡੀ। ਪਿਤਾ ਲੱਕੜ ਦਾ ਕੰਮ ਕਰਦੇ ਸਨ ਡੰਡੀ। ਜਵਾਨ ਹੋ ਕੇ ਭਾਈ ਲਾਲੋ ਜੀ ਨੇ ਵੀ ਆਪਣਾ ਪਿਤਾ ਪੁਰਖੀ ਕੰਮ ਸੰਭਾਲ ਲਿਆ ਅਤੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਲੱਗੇ ਡੰਡੀ।
ਪ੍ਰਿੰਸੀਪਲ ਤੇਜਾ ਸਿੰਘ ਅਤੇ ਗੰਡਾ ਸਿੰਘ ਆਪਣੀ ਲਿਖਤ ਸਿੱਖ ਹਿਸਟਰੀ ਅਨੁਸਾਰ ਪੰਨਾ ਨੰਬਰ 6-7 ਉੱਤੇ ਜ਼ਿਕਰ ਕਰਦੇ ਹਨ ਕਿ ਗੁਰੂ ਨਾਨਕ ਦੇਵ ਜੀ ਸੈਦਪੁਰ ਦੇ ਸਥਾਨ ਉੱਤੇ ਭਾਈ ਲਾਲੋ ਤਰਖਾਣ ਦੇ ਘਰ ਰੁਕੇ ਸਨ ਡੰਡੀ। ਇਹ ਇੱਕ ਅਜੀਬ ਹੀ ਮੇਲ ਸੀ ਕਿ ਇੱਕ ਖੱਤਰੀ ਸੰਤ ਇੱਕ ਨੀਵੀਂ ਜਾਤ ਦੇ ਮੁਸਲਮਾਨ ਭੱਟ ਨੂੰ ਨਾਲ ਲੈ ਕੇ ਇੱਕ ਹਿੰਦੂ ਸ਼ੂਦਰ ਦੇ ਘਰ ਰਹਿ ਰਿਹਾ ਸੀ ਡੰਡੀ। ਇੱਥੇ ਹੀ ਉਹਨਾਂ ਵੱਲੋਂ ਭੋਜਨ ਛਕਿਆ ਜਾ ਰਿਹਾ ਸੀ ਡੰਡੀ। ਇਸ ਗੱਲ ਦੀ ਏਮਨਾਬਾਦ ਵਿੱਚ ਵੀ ਕਾਫ਼ੀ ਚਰਚਾ ਹੋ ਰਹੀ ਸੀ ਡੰਡੀ। ਮਲਕ ਭਾਗੋ ਦੇ ਇੱਕ ਮਹਾਨ ਭੋਜ ਵਿੱਚ ਸ਼ਰੀਕ ਹੋਣ ਤੋਂ ਗੁਰੂ ਨਾਨਕ ਜੀ ਦੇ ਸਾਫ਼ ਨਾਂਹ ਕਰਨ ਉੱਤੇ ਇਹ ਗੱਲ ਕਰੜੀ ਆਲੋਚਨਾ ਦਾ ਰੂਪ ਧਾਰਨ ਕਰ ਗਈ ਡੰਡੀ। ਲੋਕਾਂ ਵਿੱਚ ਵੀ ਉਸ ਵੇਲੇ ਇਸ ਗੱਲ ਦੀ ਖੂਬ ਚਰਚਾ ਹੋ ਰਹੀ ਸੀ ਡੰਡੀ। ਮਲਕ ਭਾਗੋ ਦੇ ਸ਼ਾਹੀ ਖਰਚੇ ਵਾਲੇ ਭੋਜਨ ਵਿੱਚੋਂ ਲਹੂ ਅਤੇ ਗਰੀਬ ਮੇਜ਼ਬਾਨ ਭਾਈ ਲਾਲੋ ਜੀ ਦੀ ਸਧਾਰਨ ਰੋਟੀ ਵਿੱਚੋਂ ਦੁੱਧ ਨਿਕਲਦਾ ਹੈ ਡੰਡੀ। ਗੁਰੂ ਜੀ ਨੇ ਕਿਹਾ ਕਿ ਮੇਰੀ ਨਜ਼ਰ ਵਿੱਚ ਜਾਤ-ਪਾਤ ਲਈ ਕੋਈ ਥਾਂ ਨਹੀਂ ਹੈ ਡੰਡੀ। ਭਾਈ ਲਾਲੋ ਨੂੰ ਉੱਤਰੀ ਪੰਜਾਬ।